ਸੋ ਤਸਵੀਰਾਂ ਅੱਜ ਮੁੜ ਦੁੱਖ ਦੇਣ ਵਾਲੀਆਂ ਆ ਗਈਆਂ ਨੇ, ਕਿਉਂਕਿ ਨਮਾਦੇ ਮੇਲਿਆਂ ਦੇ ਦੌਰਾਨ ਪਹਿਲੇ ਦਿਨ ਹੀ ਇੱਕ ਹਾਦਸਾ ਹੁੰਦਾ ਹੈ ਤੇ ਦੁੱਖ ਦੇਣ ਵਾਲੀਆਂ ਤਸਵੀਰਾਂ ਆਉਂਦੀਆਂ ਨੇ, ਦੋ ਮੌਤਾਂ ਹੋ ਜਾਂਦੀਆਂ ਨੇ। ਤੇ ਅੱਜ ਮੁੜ ਨਮਾਦਿਆਂ ਤੋਂ ਬਾਅਦ ਨਦਾਮਪੁਰ ਵਿਖੇ ਜਿਹੜਾ ਗੁੱਗਾ ਮਾੜੀ ਦੇ ਨ- ਜਿਹੜਾ ਮੇਲਾ ਭਰਿਆ, ਉਸ ਦੌਰਾਨ ਅੱਜ ਮੁੜ ਇੱਕ ਹਾਦਸਾ ਹੋ ਗਿਆ। ਜਾਣਕਾਰੀ ਮਿਲੀ ਹੈ ਕਿ ਨਹਿਰ ਦੀ ਪਟੜੀ ਪਟੜੀ ਮੋਟਰਸਾਈਕਲ ਤੇ ਨੌਜਵਾਨ ਆਉਂਦੇ ਨੇ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੋਟਰਸਾਈਕਲ ਮੋੜਨ ਦੀ ਕੋਸ਼ਿਸ਼ ਕਰਦਾ ਤੇ ਉਹ ਨਹਿਰ ਦੇ ਵਿੱਚ ਗਿਰ ਜਾਂਦਾ ਹੈ। ਉਸ ਤੋਂ ਬਾਅਦ ਆਲੇ ਦੁਆਲਿਓਂ ਭੱਜ ਨੱਠ ਕਰਕੇ ਜਿਹੜੇ ਨੌਜਵਾਨ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਨਹੀਂ, ਭਾਣਾ ਵਾਪਰ ਜਾਂਦਾ ਹੈ। ਦੁਖਦਾਈ ਤਸਵੀਰਾਂ ਮੁੜ ਅੱਜ ਆਪਣੇ ਦਰਮਿਆਨ ਆ ਜਾਂਦੀਆਂ ਨੇ। ਜਾਣਕਾਰੀ ਮਿਲੀ ਹੈ ਕਿ ਬਖੋ ਪੀਰ ਦਾ ਗਰੀਬ ਪਰਿਵਾਰ ਦਾ ਨੌਜਵਾਨ ਸੀ ਇਹ, ਜਿਹੜਾ ਕਿ ਨਹਿਰ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋ ਗਈ ਹੈ। ਦੁੱਖ ਦੇਣ ਵਾਲੀਆਂ ਤਸਵੀਰਾਂ ਆ ਰਹੀਆਂ ਨੇ ਨਦਾਮਪੁਰ ਤੋਂ। ਇੱਕ ਨੌਜਵਾਨ ਅੱਜ ਮੇਲੇ ਦੌਰਾਨ ਇੱਕ ਨੌਜਵਾਨ ਹੈ ਜਿਹੜਾ ਉਹ ਨਹਿਰ ਦੇ ਵਿੱਚ ਡੁੱਬ ਜਾਂਦਾ। ਆਪਾਂ ਗੱਲਬਾਤ ਕਰਦੇ ਹਾਂ, ਸੁਣਦੇ ਹਾਂ ਕਿਵੇਂ ਮਾਮਲਾ ਹੋਇਆ।
ਮੇਰਾ ਨਾਮ ਬੱਲਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹ ਅਸੀਂ ਜੀ ਉਰੋਂ ਸਰਪੰਚ ਸਾਰੀ ਪੰਚਾਇਤ ਆ ਰਹੀ ਤੇ ਅਸੀਂ ਉਧਰੋਂ ਜੀ ਆਪਣੇ ਦੁਕਾਨਾਂ ਤੋਂ ਨਦਾਮਪੁਰ ਤੋਂ ਜੀ ਪੈਸੇ ਇਕੱਠੇ ਕਰਕੇ ਜੀ ਜਿਹੜੀ ਅਹ, ਆਪਣੇ ਘੋਲ ਕਰਾਉਣੇ ਸੀਗੇ ਤੇ ਉਰੇ ਅਸੀਂ ਬੈਠੇ ਸੀਗੇ ਜੀ। ਉਧਰੋਂ ਤਿੰਨ ਮੁੰਡੇ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਦੋ ਉੱਤਰ ਗਏ, ਇੱਕ ਮੁੰਡਾ ਮੋੜਨ ਲੱਗ ਗਿਆ, ਗਿਆਨੀ ਪੱਗ ਵਾਲਾ ਸੀਗਾ। ਉਹ ਤੋਂ ਮੋਟਰਸਾਈਕਲ ਮੁੜਿਆ ਨਹੀਂ, ਉਹ ਵਿੱਚੇ ਡਿੱਗਿਆ ਜੀ। ਵਿੱਚ ਡਿੱਗਿਆ ਹੋਇਆ ਤੇ ਉੱਥੇ ਗਾਹ ਪੈ ਗਿਆ ਵੀ ਮੁੰਡਾ ਡਿੱਗਿਆ, ਮੁੰਡਾ ਡਿੱਗਿਆ, ਤੇ ਅਸੀਂ ਖੜੇ ਹੋ ਗਏ ਸਾਰੇ ਜੀ ਤੇ ਉਹ ਦੇਖਣ ਲੱਗੇ ਹੋਏ। ਮੈਂ ਚਲੋ ਕਹਿੰਦੇ ਵੀ ਕੱਢੋ ਜੀ, ਮਾਰੋ ਸਾਲਾ ਮੈਨੂੰ, ਕਹਿੰਦੇ ਬੱਲੇ ਮਾਰ ਸਾਲਾ, ਤੇ ਮੈਂ ਕੱਪੜੇ ਕੱਢੇ ਜੀ, ਸਾਲ ਮਾਰੀ ਇੱਥੋਂ ਜੀ। ਤੇ ਇੱਕ ਮੁੰਡਾ ਹੋਰ ਸੀ ਮੇਰੇ ਨਾਲ ਆ ਸੀਗਾ ਉਰੇ ਆਇਆ ਦਲੇਰੀ ਆ ਸੀਗਾ ਦਲੇਰੀ ਜੀ।
ਦਲੇਰੀ ਉਹ ਤੇ ਉਰੇ ਆ।
ਇਹ ਉਧਰ ਦੀ ਭੱਜ ਕੇ ਗਿਆ ਜੀ, ਮੈਂ ਇੱਧਰ ਦੀ ਗਿਆ। ਅਸੀਂ ਮੈਂ ਇੱਥੋਂ ਦੀ ਛਾਲ ਮਾਰੀ ਤੇ ਉਹਨੂੰ ਤਿਰਦੇ ਮੈਂ ਉਹਦੇ ਲਵੇ ਗਿਆ ਜੀ, ਬਸ ਮੇਰੇ ਤੋਂ ਥੋੜੇ ਜਿਹੇ ਫਾਸਲੇ ਨਾਲੇ ਮੁੰਡਾ ਡੁੱਬ ਗਿਆ ਜੀ। ਤੇ ਉਸ ਤੋਂ ਬਾਅਦ ਉੱਧਰੋਂ ਡੁੱਬਿਆ ਤੇ ਉਹ ਇੱਧਰਲੀ ਸਾਈਡ ਨਿਕਲਿਆ ਜੀ, ਇੱਧਰਲੀ ਸਾਈਡ ਨਿਕਲ ਕੇ ਜੀ ਤੇ ਅਸੀਂ ਇੱਧਰੋਂ ਫਿਰੀ ਗਏ ਜੀ। ਚਲੋ ਬਹੁਤ ਟਾਈਮ ਮਗਰੋਂ, ਹਾਂ ਬਹੁਤ ਟਾਈਮ ਮਗਰੋਂ ਜੀ ਅਸੀਂ ਆਹ, ਸੂ- ਨਹਿਰ 'ਚ ਛਾਲ ਮਾਰੀ, ਦਮ ਚੜਦਾ ਸੀਗਾ ਤੇ ਮਿਲਿਆ ਨਹੀਂ ਹੈਗਾ। ਅਸੀਂ ਨੇ ਬਹੁਤ ਕੋਸ਼ਿਸ਼ ਕਰਦੀ ਰਹੀ ਤੇ ਫਿਰ ਮੁੰਡੇ ਆ ਆ ਗਏ ਜੀ, ਹੋਰ ਆ ਗਏ ਮੁੰਡੇ ਤਿੰਨ ਚਾਰ ਹੋਰ ਤੇ ਰੱਸਾ ਲਿਆਂਦਾ ਜੀ। ਫਿਰ ਅਸੀਂ ਲਾਈਨ ਬਣਾ ਕੇ ਜੀ ਹਾਂ ਵਿੱਚ ਡੁਬਕੀ ਮਾਰ ਕੇ ਜੀ ਪੈਰਾਂ ਨਾਲ ਦੇਖਦੇ ਰਹੇ ਜੀ।
ਕਿੰਨੇ ਸਮੇਂ ਬਾਅਦ ਜਿਹੜਾ ਮਿਲਿਆ?
ਇਹਨੂੰ ਹੋ ਗਏ ਜੀ ਘੰਟਾ ਡੇਢ ਘੰਟਾ ਹੋ ਗਿਆ ਜੀ। ਆਹ ਮੁੰਡੇ ਦੀ ਕਹੀ ਜਾਣੇ ਨਾ ਜੀ ਨਾ, ਉਹ ਤਾਂ ਜੀ ਪੂਰਾ ਹੋ ਗਿਆ ਜੀ, ਡੈਡ ਹੋ ਗਿਆ ਜੀ।
ਚੱਲਦੇ ਸੀ ਉਦੋਂ? ਤਾਂ ਮੋਟਰਸਾਈਕਲ ਮੋੜ ਤੇ ਕੀ ਟਾਇਰ ਫਿਸਲ ਗਿਆ ਲੱਗਦਾ ਹੈ, ਕੀ ਘਟਨਾ ਕੀ ਲੱਗਦੀ ਹੈ?
ਇਹ ਜਦੋਂ ਮੋੜ ਰਹੇ ਸੀਗੇ ਜੀ, ਮੁੜ ਰਹੇ ਸੀ, ਉਹ ਪਟੜੀ ਘੱਟ ਆਈ ਜਗ੍ਹਾ ਜੀ ਉਹਦੀ, ਉਹ ਪਟੜੀ ਬਣਾਉਣ ਵਾਲੀ ਜੀ ਆਪਣੇ ਨਹਿਰ ਦੀ, ਉਹ ਮੋੜ ਰਿਹਾ ਜੀ, ਉਹ ਟਾਇਰ ਤਿਲਸ ਗਿਆ ਜੀ ਬਸ।
ਤਾਂ ਉਹਦੇ ਕਰਕੇ ਜਿਹੜਾ ਮੋਟਰਸਾਈਕਲ ਫਿਰ ਮੋਟਰਸਾਈਕਲ ਵੀ ਅੰਦਰ ਗਿਆ?
ਹਾਂ ਜੀ, ਮੋਟਰਸਾਈਕਲ ਵਿੱਚ ਹੀ ਹੈ ਜੀ ਉਹਦੇ ਨਹਿਰ ਦੇ ਵਿੱਚ।
ਕਿੰਨੇ ਘੰਟੇ ਬਾਅਦ ਜਿਹੜੀ ਲਾਸ਼ ਕੱਢੀ ਉਹਨਾਂ ਦੀ ਨਹਿਰ ਤੋਂ?
ਡੇਢ ਘੰਟੇ ਵਾਂਗੂ ਹੋ ਗਏ ਸਾਨੂੰ ਲੱਭਦਿਆਂ ਨੂੰ ਜੀ।
ਤਾਂ ਪਤਾ ਲੱਗੀ ਕਿੱਥੇ ਦਾ ਮੁੰਡਾ ਹੈ ਜਾਂ ਕੀ ਗੱਲ?
ਉਹ ਮੁੰਡਾ ਜੀ ਬਖੋ ਪੀਰ ਦਾ ਜੀ।
ਤਾਂ ਉਰੇ ਕਿਵੇਂ ਨਦਾ ਅਹ ਜਿਹੜਾ ਨਦਾਮਪੁਰ ਮੇਲਾ ਲੱਗਾ ਉੱਥੇ ਆਏ ਸੀ ਜਾਂ ਕਿੱਦਾਂ?
ਗਰੀਬ ਪਰਿਵਾਰ।
ਹਾਂ ਜੀ, ਮੇਲੇ ਦੀ ਆਏ ਸੀ ਜੀ।
ਕਾਲਜ ਚੋਂ ਆਏ ਤੇ ਪੜ੍ਹ ਕੇ ਮੇਲੇ ਤੇ ਆਏ ਤੇ।
ਮੇਲੇ ਦੀ ਆਏ ਸੀ, ਮੇਲਾ ਦੇਖਣ ਆਏ ਸੀ ਜੀ।
ਹਾਂਜੀ ਸਰ, ਜਿਹੜਾ ਨਦਾਮਪੁਰ ਇੱਕ ਨਹਿਰ ਦੇ ਵਿੱਚ ਮੁੰਡਾ ਗਿਰ ਗਿਆ ਜੀ, ਮਾਮਲਾ ਕੀ ਹੈ?
ਪਿੰਡ ਨਦਾਮਪੁਰ ਗੁੱਗਾ ਮਾੜੀ ਦਾ ਮੇਲਾ ਲੱਗਦਾ ਗਾ, ਇੱਥੇ ਕਾਫੀ ਲੋਕਾਂ ਦਾ ਇਕੱਠ ਹੁੰਦਾ ਗਾ ਮੈਂ ਵੀ ਅੱਜ ਆਪਣੀ ਫੋਰਸ ਦੇ ਸਮੇਤ ਇੱਥੇ ਆਰਪੀ ਟੀਮ ਦੇ ਇੱਥੇ ਡਿਊਟੀ ਪਰ ਸੀਗਾ। ਤਿੰਨ ਸਵਾ ਕੁ ਤਿੰਨ ਵਜੇ ਪੁਲ ਨਹਿਰ ਨਦਾਮਪੁਰ ਪੁਰਾਣਾ ਪੁਲ ਜਿਹੜਾ, ਉੱਥੇ ਰੌਲਾ ਜਿਹਾ ਪੈ ਰਿਹਾ ਸੀ। ਮੈਂ ਵੀ ਭੱਜ ਕੇ ਗਿਆ ਉੱਥੇ। ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਮੋਟਰਸਾਈਕਲ ਬੈਕ ਕਰਦੇ ਸਮੇਂ ਕੋਈ ਉੱਥੇ ਅਚਾਨਕ ਵਿੱਚ ਡਿੱਗ ਪਿਆ। ਉਹਨੂੰ ਕਾਫੀ ਲੋਕਾਂ ਦੀ ਮਦਦ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਬਚ ਨਹੀਂ ਸਕਿਆ। ਕੁਦਰਤੀ ਤੇ ਅਚਾਨਕ ਹਾਦਸਾ ਹੋ ਗਿਆ। ਉਹਦੇ ਪਰਿਵਾਰ ਵਾਲੇ ਉਹਦੇ ਕਹਿੰਦੇ ਵੀ ਕੋਈ ਕਾਰਵਾਈ ਨਹੀਂ ਕਰਾਉਣੀ।
ਤਾਂ ਸਰ, ਕੀ ਨੌਜਵਾਨ ਦੀ ਡੈਥ?
ਡੈਥ ਹੋ ਗਈ, ਮੌਕੇ ਤੇ ਹੋ ਗਈ ਜੀ। ਹਾਂਜੀ।